ਉਹ ਤੇਰੇ ਪੈਰਾਂ ਦੀਆਂ ਬੇੜੀਆਂ ਸੰਦੇਸ਼ ਮਿੱਤਰਾ, ਉਹ ਤੇਰੇ ਪੈਰਾਂ ਦੀਆਂ ਬੇੜੀਆਂ ਸੰਦੇਸ਼ ਮਿੱਤਰਾ। ਕਾਮਿਆਂ ਦਾ ਹੁੰਦਾ ਨਹੀਂ ਕੋਈ ਦੇਸ਼ ਮਿੱਤਰਾ, ਕਾਮਿਆਂ ਦਾ ਹੁੰਦਾ ਨਹੀਂ ਕੋਈ ਦੇਸ਼ ਮਿੱਤਰਾ, ਪਰਦੇਸੀਆਂ ਦਾ ਹੁੰਦਾ ਨਹੀਂ ਕੋਈ ਦੇਸ਼ ਮਿੱਤਰਾ। ਕਾਮਿਆਂ ਦਾ ਹੁੰਦਾ ਨਹੀਂ ਕੋਈ ਦੇਸ਼ ਮਿੱਤਰਾ। ਤੇਰੇ ਮੋੜਕੇ ਦੀ ਬੂੰਦ ਜਦੋਂ ਨਿਕਲੇ ਤਾਂ ਧੰਨਿਆਂ ਦੀ ਗੋਲਕ ਭਰੇ। ਤੂੰ ਮਿੱਟੀ ਵਿੱਚ ਰੱਤ ਜਦੋਂ ਬੀਜਦਾ ਤੇ ਖੇਤ ਫੇਰ ਹੁੰਦੇ ਨੇ ਹਰੇ। ਤੇਰੇ ਮੋੜਕੇ ਦੀ ਬੂੰਦ ਜਦੋਂ ਨਿਕਲੇ ਤਾਂ ਧੰਨਿਆਂ ਦੀ ਗੋਲਕ ਭਰੇ। ਤੂੰ ਮਿੱਟੀ ਵਿੱਚ ਰੱਤ ਜਦੋਂ ਬੀਜਦਾ ਤੇ ਖੇਤ ਫੇਰ ਹੁੰਦੇ ਨੇ ਹਰੇ। ਤੇਰੀ ਡਾਢਿਆਂ ਤੇ ਚੱਲਦੀ ਨਾ ਪੇਸ਼ ਮਿੱਤਰਾ, ਕਾਮਿਆਂ ਦਾ ਹੁੰਦਾ ਨਹੀਂ ਕੋਈ ਦੇਸ਼ ਮਿੱਤਰਾ, ਉਹ ਕਾਮਿਆਂ ਦਾ ਹੁੰਦਾ ਨਹੀਂ ਕੋਈ ਦੇਸ਼ ਮਿੱਤਰਾ। ਸਰਹੱਦਾਂ ਉੱਤੇ ਪੁੱਤ ਤੇਰੇ ਮਰਦੇ, ਸ਼ਹਾਦਤਾਂ ਦੀ ਲਾਟ ਬਲਦੀ। ਉਹ ਤੇਰੇ ਮੋੜਕੇ ਦੀ ਸੇਵਾ ਲੁੱਟ ਲੁੱਟ ਕੇ ਹੀ ਰੱਬ ਦੀ ਦੁਕਾਨ ਚੱਲਦੀ। ਸਰਹੱਦਾਂ ਉੱਤੇ ਪੁੱਤ ਤੇਰੇ ਮਰਦੇ, ਸ਼ਹਾਦਤਾਂ ਦੀ ਲਾਟ ਬਲਦੀ। ਤੇਰੇ ਮੋੜਕੇ ਦੀ ਸੇਵਾ ਲੁੱਟ ਲੁੱਟ ਕੇ ਹੀ ਰੱਬ ਦੀ ਦੁਕਾਨ ਚੱਲਦੀ। ਪਾਇਆ ਵਿਹਲੜਾਂ ਨੇ ਸਾਧਾਂ ਵਾਲਾ ਭੇਸ ਮਿੱਤਰਾ, ਕਾਮਿਆਂ ਦਾ ਹੁੰਦਾ ਨਹੀਂ ਕੋਈ ਦੇਸ਼ ਮਿੱਤਰਾ, ਪਰਦੇਸੀਆਂ ਦਾ ਹੁੰਦਾ ਨਹੀਂ ਕੋਈ ਦੇਸ਼ ਮਿੱਤਰਾ। ਇੱਕ ਵੋਟ ਵਾਲੀ ਪਰਚੀ ਤੋਂ ਵੱਧ ਕੇ ਹੋ ਤੇਰੀ ਕੋਈ ਔਕਾਤ ਨਾ ਬਣੀ। ਹੋਏ ਐਸਾ ਜਾਤ ਵਾਲੇ ਚੱਕਰਾਂ 'ਚ ਫਸਿਆ ਹੋ ਤੇਰੀ ਕੋਈ ਜਮਾਤ ਨਾ ਬਣੀ। ਇੱਕ ਵੋਟ ਵਾਲੀ ਪਰਚੀ ਤੋਂ ਵੱਧ ਕੇ ਹੋ ਤੇਰੀ ਕੋਈ ਔਕਾਤ ਨਾ ਬਣੀ। ਐਸਾ ਜਾਤ ਵਾਲੇ ਚੱਕਰਾਂ 'ਚ ਫਸਿਆ ਹੋ ਤੇਰੀ ਕੋਈ ਜਮਾਤ ਨਾ ਬਣੀ। ਉਹ ਤੇਰਾ ਪੂੰਜੀ ਨਾਲ ਰਹਿਣਾ ਏ ਕਲੇਸ਼ ਮਿੱਤਰਾ, ਕਾਮਿਆਂ ਦਾ ਹੁੰਦਾ ਨਹੀਂ ਕੋਈ ਦੇਸ਼ ਮਿੱਤਰਾ, ਪਰਦੇਸੀਆਂ ਦਾ ਹੁੰਦਾ ਨਹੀਂ ਕੋਈ ਦੇਸ਼ ਮਿੱਤਰਾ। ਕਾਮਿਆਂ ਦਾ ਹੁੰਦਾ ਨਹੀਂ ਕੋਈ ਦੇਸ਼ ਮਿੱਤਰਾ, ਕਾਮਿਆਂ ਦਾ ਹੁੰਦਾ ਨਹੀਂ ਕੋਈ ਦੇਸ਼ ਮਿੱਤਰਾ।